ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਪਿਆਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ। ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਪਿਆਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ ਕਿਸੇ ਦਾ, ਪਿਆਰ ਨਾ ਵਿਛੜੇ। ਯਾਰ ਜਿਨ੍ਹਾਂ ਦੇ ਪਾਉਣ ਜੁਦਾਈਆਂ, ਰੁੱਲ ਜਾਂਦੇ ਨੇ ਵਾਂਗ ਸ਼ੁਦਾਈਆਂ। ਯਾਰ ਜਿਨ੍ਹਾਂ ਦੇ ਪਾਉਣ ਜੁਦਾਈਆਂ, ਰੁੱਲ ਜਾਂਦੇ ਨੇ ਵਾਂਗ ਸ਼ੁਦਾਈਆਂ। ਰਾਂਝੇ ਵਰਗੇ ਇਸ਼ਕ ਦੇ ਰੋਗੀ, ਕੰਨ ਪੜਵਾ ਕੇ ਬਣ ਗਏ ਜੋਗੀ। ਰਾਂਝੇ ਵਰਗੇ ਇਸ਼ਕ ਦੇ ਰੋਗੀ, ਕੰਨ ਪੜਵਾ ਕੇ ਬਣ ਗਏ ਜੋਗੀ। ਲੱਖ ਵਾਰੀ ਇਹ ਕਰੋ ਦੁਆ, ਲੱਖ ਵਾਰੀ ਇਹ ਕਰੋ ਦੁਆ, ਇੱਕ ਵਾਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ ਕਿਸੇ ਦਾ, ਪਿਆਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ।
ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਪਿਆਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ ਕਿਸੇ ਦਾ, ਪਿਆਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ। ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ
ਕਿਆ ਬਾਤ ਹੈ ਜੀ Amit, ਫਿਰ ਆਪਣੇ ਵੱਲੋਂ ਕਮਾਲ ਕੀਤੀ ਅੱਜ।
ਨਾ ਕੋਈ।
ਜੀ ਸਰ।
ਚਲੋ ਫਿਰ ਜੱਜਸ ਕੋਲੋਂ ਪੁੱਛਦੇ ਹਾਂ ਕਿ Amit ਨੇ ਕਿੰਨੀ ਕੁ ਕਮਾਲ ਕੀਤੀ ਹੈ ਜੀ। ਸੋ ਸਚਿਨ ਜੀ।
ਠੀਕ ਸੀ Amit, ਤੁਸੀਂ ਇਹਦੇ ਤੋਂ ਪਹਿਲਾਂ ਇਹਦੇ ਤੋਂ ਬਹੁਤ ਜ਼ਿਆਦਾ ਅੱਛੀਆਂ ਪਰਫਾਰਮੈਂਸਸ ਦਿੱਤੀਆਂ ਹੋਈਆਂ ਇੱਥੇ। ਆਪ ਕੀ ਸੋਚਦੇ ਹੋ ਆਪਣੀ ਇਸ ਪਰਫਾਰਮੈਂਸ ਬਾਰੇ? ਇਮਾਨਦਾਰੀ ਨਾਲ ਦੱਸਿਓ।
ਸਰ, ਮੈਂ ਆਪਣੇ ਵੱਲੋਂ ਸੱਠ ਪਰਸੈਂਟ ਦੇ ਪਾਇਆ ਫਿਲਹਾਲ, ਮਤਲਬ ਸੱਠ ਪਰਸੈਂਟ ਦੇ, ਸਿਰਫ ਸੱਠ ਪਰਸੈਂਟ।
ਆਪਣੇ ਵੱਲੋਂ ਸੱਠ ਪਰਸੈਂਟ, ਸੱਠ ਪਰਸੈਂਟ
ਜੀ ਜੀ ਸਰ। ਜੀ, ਮੈਂ ਹਜੇ ਹੋਰ ਅੱਛਾ ਕਰ ਸਕਦਾ ਸੀ ਮੈਨੂੰ।
ਹੈ ਨਾ?
ਜੀ ਸਰ।
ਬਿਲਕੁਲ, ਉਹ ਚਾਲੀ ਪਰਸੈਂਟ ਦੀ ਹੀ ਕਮੀ ਸੀਗੀ।
ਜੀ ਸਰ।
ਤੁਸੀਂ ਬਿਲਕੁਲ ਇਮਾਨਦਾਰ ਹੋ ਆਪਣੇ ਪ੍ਰਤੀ। ਇਹਦੇ ਇਸ ਗੱਲ ਤੇ ਜ਼ੋਰਦਾਰ ਤਾੜੀਆਂ ਬਣਦੀਆਂ, ਕਿਉਂਕਿ ਸੈਲਫ ਐਨਾਲਿਸਿਸ ਬਹੁਤ ਜ਼ਰੂਰੀ ਹੈ। ਸਵੈ ਪੜਤਾਲ ਜਿਹਨੂੰ ਆਪਾਂ ਕਹਿੰਦੇ ਆ ਨਾ, ਬੰਦੇ ਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਕੀ ਕਰ ਰਿਹਾ ਤੇ ਮੈਂ ਕਿੰਨਾ ਡਿਲੀਵਰ ਕਰ ਰਿਹਾ। ਤੇ ਜੇ ਇਹ ਗੱਲ ਤੁਹਾਨੂੰ ਪਤਾ ਹੈ ਤਾਂ ਇਹ ਬਹੁਤ ਅੱਛੀ ਗੱਲ ਹੈ, ਤੇ ਡੈਫੀਨਿਟਲੀ ਤੁਸੀਂ ਅਗਲੀ ਪਰਫਾਰਮੈਂਸ ਸੌ ਪਰਸੈਂਟ ਦਿਓਗੇ।
ਜੀ sir, ਜ਼ਰੂਰ।
All the best.
Thank you sir.
Thank you ਜੀ।
Mannat ma'am.
Amit, ਇੱਕ ਕੰਪੀਟੀਸ਼ਨ ਦੇ ਵਿੱਚ ਆਉਣਾ, ਨਾਲ ਸਾਡੇ ਕੰਪੀਟੀਟਰਸ ਹੁੰਦੇ ਆ, ਬਟ ਸਮ ਟਾਈਮ ਕੀ ਹੁੰਦਾ ਕਿ ਸਾਡਾ ਕੰਪੀਟੀਸ਼ਨ ਸਾਡੀ ਖੁਦ ਦੇ ਨਾਲ ਹੋ ਜਾਂਦਾ।
ਜੀ।
ਸੋ ਜਿੰਨੇ ਵੀ ਤੁਸੀਂ ਇੱਥੇ ਸਾਰੇ ਵੈਸੇ ਵਧੀਆ ਹੀ ਗਾਉਣ ਵਾਲੇ ਆ, ਤਾਂ ਹੀ ਇੱਥੇ ਤੱਕ ਪਹੁੰਚੇ, ਲੇਕਿਨ ਕੁਝ ਕੰਟੈਸਟੈਂਟਸ ਹੈਗੇ ਆ ਜਿਨ੍ਹਾਂ ਨੇ ਹਮੇਸ਼ਾ ਬਹੁਤ ਵਧੀਆ ਪਰਫਾਰਮ ਕੀਤਾ, ਸਾਨੂੰ ਇੱਥੋਂ ਕੁਰਸੀ ਤੋਂ ਉੱਠਣ ਲਈ ਮਜਬੂਰ ਕੀਤਾ ਹਮੇਸ਼ਾ, ਹੈ ਨਾ? ਤੁਸੀਂ ਵੀ ਉਹਨਾਂ ਵਿੱਚੋਂ ਹੀ ਹੋ, ਤੁਸੀਂ ਵੀ ਹਮੇਸ਼ਾ ਬਹੁਤ ਅੱਛਾ ਪਰਫਾਰਮ ਕੀਤਾ। ਸੋ ਕਿਤੇ ਨਾ ਕਿਤੇ ਨਾ ਉਹ ਚੀਜ਼, ਜਦੋਂ ਵੀ ਤੁਸੀਂ ਕੋਈ ਵੀ ਕੰਟੈਸਟੈਂਟ ਉਹਨਾਂ ਵਿੱਚੋਂ ਪਰਫਾਰਮ ਕਰਦਾ ਨਾ, ਤਾਂ ਸਾਡੇ ਦਿਮਾਗ ਵਿੱਚ ਉਹ ਚੀਜ਼, ਪਿਛਲੀ ਪਰਫਾਰਮੈਂਸ ਤੁਹਾਡੀ ਚੱਲਣ ਲੱਗ ਜਾਂਦੀ ਕਿ ਤੁਸੀਂ ਲਾਸਟ ਟਾਈਮ ਉਹ ਪਰਫਾਰਮੈਂਸ ਦਿੱਤੀ ਸੀ। ਸੋ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਕਿਤੇ ਕਮੀ ਲੱਗੇ ਤਾਂ ਫਿਰ ਉੱਥੇ ਉਹ ਹੋ ਜਾਂਦਾ। ਬਟ ਇਹ ਸਭ ਤੋਂ ਅੱਛੀ ਗੱਲ ਮੈਨੂੰ ਤੁਹਾਡੀ ਇਹ ਲੱਗੀ ਕਿ ਸਾਨੂੰ ਖੁਦ ਦਾ ਪਤਾ ਹੋਣਾ ਚਾਹੀਦਾ ਕਿ ਅਸੀਂ ਕੀ ਗਲਤੀ ਕਰ ਰਹੇ ਹਾਂ।
ਜੀ।
ਤੁਸੀਂ ਹੋਰ ਬੈਟਰ ਇੰਪਰੂਵ ਕਰ ਸਕਦੇ ਹੋ ਉਸ ਚੀਜ਼ ਨੂੰ। Very good.
Thank you ਜੀ। ਸੁਰਜੀਤ ਖਾਨ ਜੀ।
ਹਾਂ, ਵਧੀਆ ਸੀ ਭਾਜੀ। Amit ਜੀ, ਨੁਸਰਤ ਸਾਹਿਬ ਦਾ ਗਾਣਾ ਚੁਣਨਾ ਹੀ ਬਹੁਤ ਵੱਡੀ ਗੱਲ ਹੈ, ਸੋ ਗਾਉਣਾ ਵੀ ਬਹੁਤ ਮੁਸ਼ਕਿਲ ਉਹਨਾਂ ਨੂੰ। ਸੋ ਤੂੰ ਹਿੰਮਤ ਕੀਤੀ ਹੈ, ਮੈਂ ਤਾਂ ਇੰਜੋਏ ਕਰ ਰਿਹਾ ਸੀਗਾ।
Thank you sir.
Sachin ਭਾਜੀ ਨੂੰ ਉਹਨਾਂ ਨੇ, ਮੰਨਤ ਜੀ ਨੇ ਦੱਸਤਾ ਤੁਹਾਨੂੰ। ਸੋ ਤੁਸੀਂ ਆਪਣੇ ਆਪ ਹੀ, ਹਰ ਆਰਟਿਸਟ ਨੂੰ ਆਪਣੇ ਆਪ ਦਾ ਪਤਾ ਹੁੰਦਾ ਅੰਦਰ, ਪਰ ਤੂੰ ਬਹੁਤ ਅੱਛਾ ਆਰਟਿਸਟ ਹੈ।
Thank you sir.
ਸੋ ਜਿੱਥੇ ਕਮੀ ਰਹਿ ਗਈ ਭਰਾਵਾ ਦੂਰ ਕਰ ਲਈ, ਕੋਈ ਗੱਲ ਨਹੀਂ, ਚੱਲਦਾ ਰਹਿਣਾ ਕੰਮ।
ਜੀ ਸਰ।
ਠੀਕ ਹੈ ਜੀ, Good luck.
ਜੀ ਜੀ। Thank you sir, thank you ਜੀ।
Thank you ਜੀ। Thank you Amit.
ਪਿਆਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ।